Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਸਰਹਾਲਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਨੌਜਵਾਨ ਸਭਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ਼੍ਰੀ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਸਮੂਹ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਜਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਥੇਦਾਰ ਮਨਜੀਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ 1 ਤਰੀਕ ਤੋਂ ਪ੍ਰਭਾਤ ਫੇਰੀ ਦੀ ਆਰੰਭਤਾ ਕੀਤੀ ਗਈ ਅਤੇ ਅੱਜ ਪੰਜਵੇਂ ਦਿਨ ਦੀ ਪ੍ਰਭਾਤ ਫੇਰੀ ਦੀ ਸੇਵਾ ਮਾਤਾ ਦਲਜੀਤ ਕੌਰ, ਪਤਨੀ ਸਵਰਗਵਾਸੀ ਤੇਜਾ ਸਿੰਘ, ਜਸਪ੍ਰੀਤ ਜੱਸਾ, ਹਰਕਮਲ ਸਿੰਘ, ਸੁਖਚੈਨ ਸਿੰਘ ਬਸਰਾ, ਜਸਕੀਰਤ ਸਿੰਘ ਉਰਫ ਜੱਸਾ, ਅਵਤਾਰ ਸਿੰਘ ਉਰਫ ਸੋਨੀ, ਅਮਰੀਕ ਸਿੰਘ ਉਰਫ ਮੀਕਾ, ਹਰਜਿੰਦਰ ਸਿੰਘ ਅਮਰੀਕਾ ਨਿਵਾਸੀ ਦੇ ਸਮੂਹ ਪਰਿਵਾਰ ਵੱਲੋਂ ਅੱਜ ਦੀ ਪ੍ਰਭਾਤ ਫੇਰੀ ਦੀ ਸੇਵਾ ਲਈ ਗਈ। ਇਸ ਮੌਕੇ ਸੰਗਤਾਂ ਵੱਲੋਂ ਗੁਰਬਾਣੀ ਸਰਵਣ ਕੀਤੀ ਗਈ। ਇਸ ਮੌਕੇ ਪ੍ਰਧਾਨ ਮਨਜੀਤ ਸਿੰਘ, ਗਿਆਨੀ ਗੁਰਦਿਆਲ ਸਿੰਘ ਸੈਕਟਰੀ, ਵਾਈਸ ਪ੍ਰਧਾਨ ਗੁਰਨਾਮ ਸਿੰਘ, ਮਨਜੀਤ ਸਿੰਘ ਖਾਲਸਾ, ਸੁਖਵਿੰਦਰ ਸਿੰਘ, ਸੁਖਦੇਵ ਸਿੰਘ, ਰੁਪਿੰਦਰ ਦੇਵ ਸਿੰਘ, ਨੰਬਰਦਾਰ ਜਸਵਿੰਦਰ ਸਿੰਘ, ਸੁਰਿੰਦਰ ਕੌਰ ਕਮੇਟੀ ਮੈਂਬਰ, ਮਨਜੀਤ ਕੌਰ, ਗ੍ਰਾਮ ਪੰਚਾਇਤ ਸਰਪੰਚ ਮੋਹਨ ਸਿੰਘ, ਗੁਰਚਰਨ ਸਿੰਘ ਗਿੱਲ, ਪਰਮਜੀਤ ਕੌਰ ਪੰਚ, ਸ਼ਬਨਮ, ਬਲਜਿੰਦਰ ਸਿੰਘ NRI, Charanjit Singh Gill, Harjinder Singh Gill cement store, Jeet Resham Bhatia, Resham Singh Bhatia, Jaswinder Singh Punjab police, Inderjit Singh Punjab police, Sohan Singh, Daljit Singh ਸਾਬਕਾ ਸਰਪੰਚ, ਅਮਨਦੀਪ ਸਿੰਘ ਗਿੱਲ, ਗਿਆਨੀ ਮਲਕੀਤ ਸਿੰਘ, ਨੌਜਵਾਨ ਸਭਾ ਮਨਜਿੰਦਰ ਸਿੰਘ, ਮਨਜੀਤ ਸਿੰਘ, ਚੰਦਨਦੀਪ ਸਿੰਘ, ਗੁਰਦੀਪ ਸਿੰਘ ਸੋਨੂ, ਹਰਪ੍ਰੀਤ ਸਿੰਘ ਉਰਫ ਨਿਖਲ, ਜਸਪਾਲ ਸਿੰਘ ਉਰਫ ਮਨੀ, ਗ੍ਰੰਥੀ ਸਿੰਘ ਕੁਲਵੰਤ ਸਿੰਘ, ਸਤਨਾਮ ਸਿੰਘ, ਅਮਿਤ ਕੁਮਾਰ, ਹਰਜੀਤ ਸਿੰਘ, ਰਾਜ ਲਾਡੀ ਅਤੇ ਨਗਰ ਦੀਆਂ ਸਮੂਹ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਅੱਜ ਦੀ ਪ੍ਰਭਾਤ ਫੇਰੀ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ।
ਕੱਚੀ ਮਿੱਟੀ ਦੇ ਘੜਿਆ ਇੱਕ ਦਿਨ ਟੁੱਟ ਜਾਣਾ, ਟੁੱਟਕੂ ਟੁੱਟਕੂ ਕਰਕੇ ਕਬੂਤਰ ਉੱਡ ਜਾਣਾ। ਕੱਚੀ ਘੜੀ ਤੇ ਘੜਿਆ ਇੱਕ ਦਿਨ ਟੁੱਟ ਜਾਣਾ, ਟੁੱਟਕੂ ਟੁੱਟਕੂ ਕਰਕੇ ਕਬੂਤਰ ਉੱਡ ਜਾਣਾ।
ਲਾਲਚ ਕਰਕੇ ਜਨਮ ਗਵਾਇਆ, ਲਾਲਚ ਕਰਕੇ ਜਨਮ ਗਵਾਇਆ,
ਲਾਲਚ ਕਰਕੇ ਜਨਮ ਗਵਾਇਆ, ਲਾਲਚ ਕਰਕੇ ਜਨਮ ਗਵਾਇਆ।
ਮੋਹ ਮਾਇਆ ਨੇ ਘੇਰਾ ਪਾਇਆ, ਮੋਹ ਮਾਇਆ ਨੇ ਘੇਰਾ ਪਾਇਆ,
ਮੋਹ ਮਾਇਆ ਨੇ ਘੇਰਾ ਪਾਇਆ, ਮੋਹ ਮਾਇਆ ਨੇ ਘੇਰਾ ਪਾਇਆ।
ਨਾਨਕ ਲਿਆ ਜਪ ਲੈ ਇੱਕ ਦਿਨ ਉੱਡ ਜਾਣਾ, ਕੱਚੀ ਮਿੱਟੀ ਦੇ ਘੜਿਆ ਇੱਕ ਦਿਨ ਟੁੱਟ ਜਾਣਾ।
ਕੱਚੀ ਮਿੱਟੀ ਦੇ ਘੜਿਆ ਇੱਕ ਦਿਨ ਟੁੱਟ ਜਾਣਾ, ਟੁੱਟਕੂ ਟੁੱਟਕੂ ਕਰਕੇ ਕਬੂਤਰ ਉੱਡ ਜਾਣਾ।
ਕੱਚੀ ਮਿੱਟੀ ਦੇ ਘੜਿਆ ਇੱਕ ਦਿਨ ਟੁੱਟ ਜਾਣਾ,
ਕਬੂਤਰ ਉੱਡ ਜਾਣਾ।
ਕੱਚੀ ਮਿੱਟੀ ਦੇ ਘੜਿਆ ਇੱਕ ਦਿਨ ਟੁੱਟ ਜਾਣਾ, ਬਟਕੋ ਬਟਕੋ ਕਰਦਾ ਕਬੂਤਰ ਉੱਡ ਜਾਣਾ।
ਕੱਚੀ ਮਿੱਟੀ ਦੇ
ਕੱਚੀ ਮਿੱਟੀ ਦੇ ਘੜਿਆ ਇੱਕ ਦਿਨ ਟੁੱਟ ਜਾਣਾ।
ਕੱਚੀ ਮਿੱਟੀ ਦੇ ਘੜਿਆ ਇੱਕ ਦਿਨ ਹੁੰਦੀ ਆ, ਬੈਠਾ ਕੁੱਲੀ ਵਿੱਚ ਕੀਰਤ ਕਮਾਵੇ, ਰੱਬ ਨਾਲ ਗੱਲਾਂ ਹੁੰਦੀਆਂ। ਕੁੱਲੀ ਵਿੱਚ ਕੀਰਤ ਕਮਾਵੇ, ਰੱਬ ਨਾਲ ਗੱਲਾਂ ਹੁੰਦੀਆਂ। ਬੈਠਾ ਕੁੱਲੀ ਵਿੱਚ ਕੀਰਤ ਕਮਾਵੇ, ਰੱਬ ਨਾਲ ਗੱਲਾਂ ਹੁੰਦੀਆਂ। ਬੈਠਾ ਕੁੱਲੀ ਵਿੱਚ ਕੀਰਤ ਕਮਾਵੇ, ਰੱਬ ਨਾਲ ਗੱਲਾਂ ਹੁੰਦੀਆਂ। ਬੈਠਾ ਕੁੱਲੀ ਵਿੱਚ ਜੋੜੇ ਕੱਢੀ ਜਾਵੇ, ਰੱਬ ਨਾਲੇ ਗੱਲਾਂ ਹੁੰਦੀਆਂ। ਬੈਠਾ ਕੁੱਲੀ ਵਿੱਚ ਕੀਰਤ ਕਮਾਵੇ, ਰੱਬ ਨਾਲੇ ਗੱਲਾਂ ਹੁੰਦੀਆਂ। ਬੈਠਾ ਕੁੱਲੀ ਵਿੱਚ ਜੋੜੇ ਗੱਡੀ ਜਾਵੇ, ਰੱਬ ਨਾਲੇ ਗੱਲਾਂ ਹੁੰਦੀਆਂ। ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ, ਅੰਤਰ ਕੈਸਾ। ਮੇਰੇ ਪਾਤਸ਼ਾਹ ਜੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਹਿ ਰਹੇ ਨੇ ਕਿ ਤੇਰੇ ਤਾਂ ਮੇਰੇ 'ਚ ਕੀ ਅੰਤਰ ਹੈ। ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ, ਅੰਤਰ ਕੈਸਾ। ਮੋਹੀ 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 ਤੋਹੀ, ਅੰਤਰ ਕੈਸਾ, ਅੰਤਰ ਕੈਸਾ। ਕਨਕ ਕਟਕ ਜਲ ਤੱਕ ਜੈਸਾ, ਕਨਕ ਕਟਕ ਜਲ ਤੱਕ ਜੈਸਾ। ਕਨਕ ਕਟਕ ਜਲ ਤੱਕ ਜੈਸਾ, ਕਨਕ ਕਟਕ ਜਲ ਤੱਕ ਜੈਸਾ। ਭਰਮ ਮਿਟਾਵੇ, ਰੱਬ ਨਾਲੇ ਗੱਲਾਂ ਹੁੰਦੀਆਂ। ਬੈਠਾ ਕੁੱਲੀ ਵਿੱਚ ਕੀਰਤ ਕਮਾਵੇ, ਰੱਬ ਨਾਲੇ ਗੱਲਾਂ ਹੁੰਦੀਆਂ।
ਨਜ਼ਾਰਾ ਕੋਈ ਬਿਰਲਾ ਮਾਨਦਾ, ਸੰਗਤ ਦਾ ਨਜ਼ਾਰਾ ਕੋਈ ਬਿਰਲਾ ਬਿਰਲਾ ਮਾਣਦਾ।
ਸੰਗਤ ਦਾ ਨਜ਼ਾਰਾ ਕੋਈ ਬਿਰਲਾ ਬਿਰਲਾ ਮਾਣਦਾ। ਸੰਗਤ ਦਾ ਨਜ਼ਾਰਾ ਕੋਈ ਬਿਰਲਾ ਬਿਰਲਾ ਮਾਣਦਾ।
ਸੰਗਤ ਦਾ ਨਜ਼ਾਰਾ ਕੋਈ ਕਰਮਾਂ ਵਾਲਾ ਮਾਣਦਾ। ਸੰਗਤ ਦਾ ਨਜ਼ਾਰਾ ਕੋਈ ਕਰਮਾਂ ਵਾਲਾ ਮਾਣਦਾ।
ਸੰਗਤ ਦਾ ਨਜ਼ਾਰਾ ਕੋਈ ਕਰਮਾਂ ਵਾਲਾ ਮਾਣਦਾ। ਸੰਗਤ ਦਾ ਨਜ਼ਾਰਾ ਕੋਈ ਕਰਮਾਂ ਵਾਲਾ ਮਾਣਦਾ।
ਸੰਗਤ ਕੀਤੀ ਗੁਰੂ ਰਵਿਦਾਸ ਨੇ, ਸੰਗਤ ਕੀਤੀ ਗੁਰੂ ਰਵਿਦਾਸ ਨੇ।
ਸੰਗਤ ਕੀਤੀ ਗੁਰੂ ਰਵਿਦਾਸ ਨੇ, ਸੰਗਤ ਕੀਤੀ ਗੁਰੂ ਰਵਿਦਾਸ ਨੇ।
ਸੰਗਤ ਕੀਤੀ ਗੁਰੂ ਰਵਿਦਾਸ ਨੇ, ਸੰਗਤ ਕੀਤੀ ਗੁਰੂ ਰਵਿਦਾਸ ਨੇ।
ਸੰਗਤ ਕੀਤੀ ਗੁਰੂ ਰਵਿਦਾਸ ਨੇ, ਸੰਗਤ ਕੀਤੀ ਗੁਰੂ ਰਵਿਦਾਸ ਨੇ।
ਸੰਗਤਾਂ ਵਿੱਚ ਪੱਥਰ ਚੜਾਇਆ, ਕੋਈ ਬਿਰਲਾ ਬਿਰਲਾ ਮਾਣਦਾ। ਸੰਗਤ ਦਾ ਨਜ਼ਾਰਾ ਕੋਈ ਬਿਰਲਾ ਬਿਰਲਾ ਮਾਣਦਾ।
ਗੁਣ ਗਾਵਾਂ, ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ। ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ। ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ।
ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ ਗਾਵਾਂ।
ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ ਗਾਵਾਂ।
ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ।
ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ।
ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ। ਪਵਨ ਪਵਨ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ।
ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ। ਕਵਣ ਕਵਣ ਗੁਣ ਗਾਵਾਂ ਤੇਰੇ, ਕਵਣ ਕਵਣ ਗੁਣ ਗਾਵਾਂ।
ਕਵਨ ਕਵਨ ਗੁਣ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੇਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਐ ਸਤਿਗੁਰੂ ਜੀ, ਤੇਰੇ ਕਿਹੜੇ ਕਿਹੜੇ ਮੈਂ ਗੁਣ ਗਾਵਾਂ, ਤੇਰੀ ਕਿਹੜੀ ਕਿਹੜੀ ਸਿਫਤ ਕਰਾਂ। ਮੇਰੀ ਰਸਨਾ ਇੱਕ ਹੈ, ਇੱਕ ਦੂਜੀ ਕੋ ਲੱਖ ਹੋਏ, ਲੱਖ ਹੋਵੇ ਲੱਖ ਵੀਹ। ਲੱਖ ਲੱਖ ਗੇੜਾ ਆਖੀਏ, ਏਕ ਨਾਮ ਜਗਦੀਸ਼। ਏਤ ਰਾਏ ਪਤ ਪੌੜੀਆਂ ਚੜੀਐ ਕੋਈ। ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਭਾਵ ਕਿ ਉਸ ਪ੍ਰਭੂ ਪਰਮੇਸ਼ਰ ਦੀਆਂ ਵਡਿਆਈਆਂ ਨੂੰ ਜਪ ਕੇ ਸਿਮਰ ਕੇ ਕੋਈ ਵੀ ਉੱਚੀ ਪਦਵੀ ਪ੍ਰਾਪਤ ਕਰ ਸਕਦਾ, ਕੋਈ ਵੀ ਬ੍ਰਹਮ ਦਾ ਗਿਆਨੀ ਬਣ ਸਕਦਾ। ਉਹ ਬ੍ਰਹਮ ਗਿਆਨੀ ਵੀ ਸਨ, ਉਹ ਕਵੀ ਵੀ ਸਨ, ਉਹ ਸ਼ਾਸਤਰੀ ਵੀ ਸਨ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ 52 ਕਵੀਆਂ ਦੀ ਗੱਲ ਕੀਤੀ, 52 ਕਵੀ ਹੋਏ ਉਹਨਾਂ ਦੇ ਸ਼ਰਧਾਲੂ।
ਸੋ ਇਸ ਤਰੀਕੇ ਨਾਲ ਜਿਹੜੇ ਸੱਚ ਦੇ ਵਪਾਰੀ ਹੈ ਨਾ, ਉਹ ਸੰਸਾਰ ਤੇ ਦੁਨੀਆ ਨੂੰ ਤਾਰਨ ਵਾਸਤੇ ਆਉਂਦੇ ਆ। ਉਹ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਡਿਊਟੀ ਅਕਾਲ ਪੁਰਖ ਇਸ ਕੰਮ ਵਾਸਤੇ ਲਾਉਂਦਾ ਹੈ ਕਿ ਜਾਓ ਦੁਨੀਆ ਦੇ ਵਿੱਚ ਜਾ ਕੇ ਲੋਕਾਂ ਦਾ ਉਧਾਰ ਕਰੋ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਸੁਮੇਰ ਧਰਤੀ, ਸੁਮੇਰ ਪਰਬਤ ਤੇ ਗਏ ਤੇ ਉੱਥੇ ਸਿੱਧ ਕੀ ਹੈ, ਸਿੱਧਾਂ ਨਾਲ ਮਿਲਾਪ ਹੋਇਆ ਉਹਨਾਂ ਦਾ। ਕੋਈ ਸਿੱਧ ਭਬੂਤੀ ਵਾਲੀ ਬੈਠਾ ਸੀ, ਕੋਈ ਕੁਛ ਕਰਕੇ ਘਰ ਛੱਡ ਕੇ ਚਲੇ ਗਏ ਸਨ ਭਗਤੀ ਕਰਨ ਵਾਸਤੇ ਜੰਗਲਾਂ ਦੇ। ਤੇ ਹੁਣ ਗੁਰੂ ਨਾਨਕ ਪਾਤਸ਼ਾਹ ਪ੍ਰਚਾਰ ਫੇਰੀਆਂ ਦੇ ਦੌਰਾਨ ਜਦੋਂ ਸੁਮੇਰ ਪਰਬਤ ਤੇ ਪਹੁੰਚਦੇ ਆ ਤੇ ਉਹ ਗੁਰੂ ਨਾਨਕ ਨੂੰ ਪੁੱਛਦੇ ਆ, ਗੁਰੂ ਨਾਨਕ ਸਾਹਿਬ ਨੂੰ, ਕਿ ਤੁਸੀਂ ਕਿੱਥੋਂ ਆਏ, ਕੌਣ ਹੋ ਤੁਸੀਂ? ਗੁਰੂ ਨਾਨਕ ਸਾਹਿਬ ਉਹਨਾਂ ਨੂੰ ਆਪਣੀ ਬਾਣੀ ਦੇ ਰਾਹੀਂ ਸਮਝਾਉਂਦੇ ਆ ਤੇ ਉਹਨਾਂ ਨਾਲ ਵਿਚਾਰ ਚਰਚਾ ਹੁੰਦੀ ਹੈ ਕਿ ਇਹ ਜੰਗਲਾਂ ਦੇ ਵਿੱਚ ਕੁਝ ਨਹੀਂ, ਜੰਗਲਾਂ ਦੇ ਵਿੱਚ ਕੋਈ ਭਗਤੀ ਨਹੀਂ ਹੈ, ਕੁਝ ਨਹੀਂ ਹੈ। ਜਾ ਕੇ ਗ੍ਰਸਤੀ ਜੀਵਨ ਦੇ ਵਿੱਚ ਧਰਤੀ ਤੇ ਜਾਓ, ਧਰਤੀ ਦੇ ਉੱਤੇ ਜਾ ਕੇ ਥੱਲੇ ਦੇਖੋ ਦੁਨੀਆ ਤੇ ਕੀ ਹੋ ਰਿਹਾ, ਦੁਨੀਆ ਦੇ ਵਿੱਚ ਰੱਬ ਦਾ ਪ੍ਰਚਾਰ ਕਰੋ, ਗ੍ਰਸਤੀ ਜੀਵਨ ਦੇ ਵਿੱਚ ਰਹਿ ਕੇ ਪ੍ਰਚਾਰ ਕਰੋ। ਉਹ ਜਿਹੜਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਵੀ ਆਪ ਵੀ ਗ੍ਰਸਤੀ ਜੀਵਨ ਦੇ ਵਿੱਚ ਰਹੇ। 36 ਮਹਾਂਪੁਰਸ਼ਾਂ ਦਾ ਜੀਵਨ ਪੜ੍ਹੀਏ ਤਾਂ ਸਾਰਿਆਂ ਨੇ ਗ੍ਰਸਤੀ ਜੀਵਨ ਦੇ ਵਿੱਚ ਰਹਿ ਕੇ ਉਸ ਰੱਬ ਨੂੰ ਪਾਇਆ। ਸੋ ਸਾਧ ਸੰਗਤ ਜੀ, ਇਹ ਨਹੀਂ ਹੈ ਕਿ ਜੰਗਲਾਂ ਦੇ ਵਿੱਚ ਚਲੇ ਜਾਓ, ਭਬੂਤੀਆਂ ਮਲ ਲਓ ਤੇ ਰੱਬ ਦੀ ਪ੍ਰਾਪਤੀ ਹੋ ਜਾਣੀ। ਨਹੀਂ, ਆਪਣੀ ਦੁਨਿਆਵੀ ਜ਼ਿੰਮੇਵਾਰੀਆਂ ਤੋਂ ਭੱਜ ਜਾਣਾ, ਫਿਰ ਬੰਦਾ ਜੰਗਲਾਂ ਨੂੰ ਚਲੇ ਜਾਂਦਾ, ਨੱਠਦਾ। ਕਿਤੇ ਜੰਗਲਾਂ ਦੇ ਵਿੱਚ ਭਗਤੀ ਨਹੀਂ ਹੁੰਦੀ। ਭਗਤੀ ਹੋਣੀ ਤਾਂ ਗ੍ਰਸਤੀ ਜੀਵਨ ਦੇ ਵਿੱਚ ਵੀ ਕਰ ਲੈਣੀ ਹੈ।
ਜਾਗਦੇ ਗੁਰਾਂ ਦੇ ਪਿਆਰੇ ਅੰਮ੍ਰਿਤ ਵੇਲੇ ਜਾਗਦੇ, ਜਾਗਦੇ ਗੁਰਾਂ ਦੇ ਪਿਆਰੇ ਅੰਮ੍ਰਿਤ ਵੇਲੇ ਜਾਗਦੇ,
ਜਾਗਦੇ ਗੁਰਾਂ ਦੇ ਪਿਆਰੇ ਅੰਮ੍ਰਿਤ ਵੇਲੇ ਜਾਗਦੇ, ਜਾਗਦੇ ਗੁਰਾਂ ਦੇ ਪਿਆਰੇ ਅੰਮ੍ਰਿਤ ਵੇਲੇ ਜਾਗਦੇ,
ਜਾਗਦੇ ਗੁਰਾਂ ਦੇ ਪਿਆਰੇ ਅੰਮ੍ਰਿਤ ਵੇਲੇ ਜਾਗਦੇ, ਜਾਗਦੇ ਗੁਰਾਂ ਦੇ ਪਿਆਰੇ ਅੰਮ੍ਰਿਤ ਵੇਲੇ ਜਾਗਦੇ,
ਅੰਮ੍ਰਿਤ ਜੀਉ ਵੇਲੇ ਜਾਗਦੇ, ਅੰਮ੍ਰਿਤ ਜੀਉ ਵੇਲੇ ਜਾਗਦੇ,
ਅੰਮ੍ਰਿਤ ਜੀਉ ਵੇਲੇ ਜਾਗਦੇ, ਅੰਮ੍ਰਿਤ ਜੀਉ ਵੇਲੇ ਜਾਗਦੇ,
ਜਾਗਦੇ ਗੁਰਾਂ ਦੇ ਪਿਆਰੇ ਅੰਮ੍ਰਿਤ ਵੇਲੇ ਜਾਗਦੇ, ਜਾਗਦੇ ਗੁਰਾਂ ਦੇ ਪਿਆਰੇ, ਅੰਮ੍ਰਿਤ ਵੇਲੇ ਜਾਗਦੇ।
ਜਾਗਦੇ ਗੁਰਾਂ ਦੇ ਪਿਆਰੇ, ਅੰਮ੍ਰਿਤ ਵੇਲੇ ਜਾਗਦੇ। ਜਾਗਦੇ ਗੁਰਾਂ ਦੇ ਪਿਆਰੇ, ਅੰਮ੍ਰਿਤ ਵੇਲੇ ਜਾਗਦੇ।
ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲਾ ਸੱਚ ਨਾਉ।
ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲਾ ਸੱਚ ਨਾਉ।
ਵਡਿਆਈ ਵਿਚਾਰ, ਵਡਿਆਈ ਵਿਚਾਰ।
ਵਡਿਆਈ ਵਿਚਾਰ, ਵਡਿਆਈ ਵਿਚਾਰ।
ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲਾ ਸੱਚ ਨਾਉ।
ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲਾ ਸੱਚ ਨਾਉ।
ਵਡਿਆਈ ਵਿਚਾਰ, ਵਡਿਆਈ ਵਿਚਾਰ।
ਵਡਿਆਈ ਵਿਚਾਰ, ਵਡਿਆਈ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਜੈ। ਸਭ ਤੋਂ ਪਹਿਲਾਂ ਮੈਂ Sarab Dharam News ਚੈਨਲ, ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਮੋਹਨ ਸਿੰਘ ਜੀ ਡਾਂਡੀਆਂ, ਜਿਹੜੇ ਕਿ ਸਾਡੇ ਕੋਲ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਪ੍ਰਭਾਤ ਫੇਰੀ ਦੇ ਪੰਜਵੇਂ ਰੋਜ਼ ਦੇ ਵਿੱਚ ਪਹੁੰਚੇ ਆ। ਸੋ ਅੱਜ ਦਾ ਜੋ ਇਹ ਪ੍ਰਭਾਤ ਫੇਰੀ ਦਾ ਦਿਨ ਸੀ, ਇਹ ਮਾਤਾ ਦਲਜੀਤ ਕੌਰ ਸੁਪਤਨੀ ਸਵਰਗਵਾਸੀ ਤੇਜਾ ਸਿੰਘ ਜੀ ਦੇ ਗ੍ਰਹਿ ਵਿਖੇ ਸੰਗਤਾਂ ਨੇ ਚਰਨ ਪਾਏ ਹਨ। ਸੋ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ ਦੇ 649ਵੇਂ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਪ੍ਰਭਾਤ ਫੇਰੀ ਦੇ ਪੰਜਵੇਂ ਰੋਜ਼ ਦੀਆਂ ਨਗਰ ਦੀਆਂ ਪਰਿਕਰਮਾ ਕਰਦੀਆਂ ਸੰਗਤਾਂ ਵਾਪਸ ਨਿੱਜੀ ਸਥਾਨਾਂ ਤੇ ਪਹੁੰਚੀਆਂ। ਸੋ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਤੇ ਪ੍ਰਭਾਤ ਫੇਰੀ ਦੇ ਸ਼ਾਮਲ ਹੋਣ ਵਾਸਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਤਿਗੁਰ ਕਿਰਪਾ ਕਰਨ, ਸਭ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਸੋ ਇਸੇ ਤਰ੍ਹਾਂ ਹਰ ਰੋਜ਼ ਜਿਹੜੀਆਂ ਸੰਗਤਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਸੰਗਤ ਦੇ ਵਿੱਚ ਜੁੜਦੀਆਂ ਰਹਿਣ। ਸੋ ਸਾਧ ਸੰਗਤ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇਹ ਜੋ ਪਾਲਕੀ ਹੈ, ਇਹ ਭਾਈ ਸਰਬਜੀਤ ਸਿੰਘ ਜੀ ਇੰਗਲੈਂਡ ਨਿਵਾਸੀ, ਸੁਪੁੱਤਰ ਗੁਰਬਚਨ ਸਿੰਘ ਜੀ ਅਮਰੀਕਾ, ਜਿਨ੍ਹਾਂ ਵੱਲੋਂ ਇਹ ਪਾਲਕੀ ਦੀ ਸੇਵਾ ਅਤੇ ਪੀੜ੍ਹਾ ਸਾਹਿਬ ਦੀ ਸੇਵਾ ਜਿਹੜੀ ਹੈ ਉਹ ਕੀਤੀ ਗਈ ਹੈ। ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਦੀਆਂ ਕਮਾਈਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਕਰਨ, ਸਫਲਾ ਕਰਨ। ਸੋ ਮੈਂ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਜਿੰਨੀਆਂ ਵੀ ਸੰਗਤਾਂ ਨਗਰ ਦੀਆਂ ਔਰ ਜਿੱਥੇ ਤੱਕ ਵੀ ਮੇਰੀ ਇਹ ਆਵਾਜ਼ ਜਾਂਦੀ ਹੈ, ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਅੱਜ ਦੀ ਪ੍ਰਭਾਤ ਫੇਰੀ ਦੇ ਵਿੱਚ ਸੰਗਤਾਂ ਜੁੜੀਆਂ, ਇਸੇ ਤਰ੍ਹਾਂ ਨਗਰ ਦੇ ਵਿੱਚ ਭਾਈਚਾਰਕ ਸਾਂਝ ਨੂੰ ਵਧਾਉਂਦੇ ਹੋਏ ਸਾਰੀਆਂ ਸੰਗਤਾਂ ਨੂੰ ਸਾਨੂੰ ਮਹਾਂਪੁਰਸ਼ਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਸੰਤ ਜਿਹੜੇ ਮਹਾਂਪੁਰਸ਼ ਹੁੰਦੇ ਸਾਰਿਆਂ ਦੇ ਸਾਂਝੇ ਹੁੰਦੇ ਹੈ, ਕਿਸੇ ਇਕੱਲੇ ਇੱਕ ਦੇ ਨਹੀਂ। ਦੁਨੀਆ ਦੇ ਉੱਤੇ ਸਮੇਂ-ਸਮੇਂ ਨਾਲ ਅਕਾਲ ਪੁਰਖ ਸੰਤਾਂ ਮਹਾਂਪੁਰਸ਼ਾਂ ਦੀਆਂ ਡਿਊਟੀਆਂ ਲਾਉਂਦਾ ਹੈ ਤੇ ਉਹ ਦੁਨੀਆ ਦਾ ਭਲਾ ਕਰਨ ਵਾਸਤੇ, ਦੁਨੀਆ ਨੂੰ ਤਾਰਨ ਵਾਸਤੇ ਆਉਂਦੇ ਆ, ਜਿਨ੍ਹਾਂ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਕਿ ਸ਼੍ਰੋਮਣੀ ਭਗਤ ਵੀ ਕਿਹਾ ਜਾਂਦਾ ਹੈ, ਤੇ ਉਹ ਇਸ ਸੰਸਾਰ ਦੇ ਉੱਤੇ 1376 ਈਸਵੀ, 1433 ਬਿਕਰਮੀ, ਸ਼ੀਰ ਮਰਦਨਪੁਰ ਬਨਾਰਸ ਦੀ ਧਰਤੀ ਕਾਂਚੀ ਸ਼ਹਿਰ ਦੇ ਵਿੱਚ, ਜਿੱਥੇ ਕਿ ਬ੍ਰਹਮ ਦਾ ਗਿਆਨ ਦਾ ਕੇਂਦਰ ਮੰਨਿਆ ਜਾਂਦਾ ਹੈ, ਉਸ ਜਗ੍ਹਾ ਤੇ ਮਾਤਾ ਕਲਸ਼ਾ ਤੇ ਪਿਤਾ ਸੰਤੋਖ ਦਾਸ ਜੀ ਦੇ ਗ੍ਰਹਿ ਵਿਖੇ ਉਹਨੇ ਅਵਤਾਰ ਧਾਰਨ ਕੀਤਾ ਤੇ ਦੁਨੀਆ ਨੂੰ ਜੋ ਪ੍ਰਚਾਰ ਕਰਕੇ ਦੁਨੀਆ ਦਾ ਉਧਾਰ ਕੀਤਾ, ਦੁਨੀਆ ਨੂੰ ਤਾਰਣਾ ਕੀਤਾ ਤੇ ਦੁਨੀਆ ਤੇ ਆਪਣਾ ਜਿਹੜਾ ਨਾਮ ਹੈ ਉਸ ਅਕਾਲ ਪੁਰਖ ਦੀ ਵਡਿਆਈ ਕਰਕੇ ਰੋਸ਼ਨ ਕੀਤਾ। ਤੇ ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 52 ਰੱਜ ਜਿਹੜੇ ਉਹ ਸ਼ਰਧਾਲੂ ਬਣੇ ਹਨ। ਸੋ ਬਹੁਤ ਹੀ ਮਹਾਨ ਰਹਿਬਰ ਹੋਏ ਹਨ, ਜਿਨ੍ਹਾਂ ਨੇ ਗਰੀਬਾਂ, ਨਿਮਾਣਿਆਂ, ਲਤਾੜਿਆਂ, ਜੋ ਸਾਡੇ ਮਜ਼ਲੂਮਾਂ ਦੀ ਰੱਖਿਆ ਕਰਨ ਵਾਸਤੇ ਉਹ ਇਸ ਸੰਸਾਰ ਤੇ ਆਏ। ਤੇ ਅਸੀਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਭ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣਾ, ਸਭ ਨੂੰ ਖੁਸ਼ੀਆਂ ਵੰਡਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।